ਆ ਜਾ। ਭੱਜਿਆ। ਲੈ ਬਣਾ, ਮੈਂ ਕਹੂੰਗੀ, ਆ ਜਾ। ਵੀ ਇੱਕ ਮੇਰੇ ਪੋਤੀ ਸੀ, ਪੜੋਤੀ, ਉਹ ਰੁੱਸ ਜਾਂਦੀ ਸੀ ਤੇ ਫੇਰ ਉਹ ਥੱਲੇ ਪੈ ਜਾਂਦੀ ਸੀ। ਆ ਗਈ ਵਿੱਚ, ਆ ਗਈ, ਆ ਗਈ, ਵਿੱਚ ਆ ਗਈ। ਇੱਕ ਮੇਰੀ ਕੁੜੀ ਸੀ ਪੋਤੀ, ਪੜੋਤੀ, ਉਹ ਰੁੱਸ ਜਾਂਦੀ, ਭੁੰਜੇ ਪੈ ਜਾਂਦੀ, ਲਿਟ ਜਾਂਦੀ, ਫੇਰ ਅਸੀਂ ਉਹਨੂੰ ਮਨਾਉਂਦੇ। ਆ ਗਈ ਵਿੱਚ, ਆ ਗਈ, ਆ ਗਈ, ਆ ਗਈ ਵਿੱਚ। ਫੇਰ ਉਹ ਭੁੰਜੇ ਪੈ ਜਾਂਦੀ, ਥੱਲੇ ਲਿਟ ਜਾਂਦੀ ਪੱਕੇ ਥਾਂ ਤੇ। ਫੇਰ ਉਹਨੂੰ ਅਸੀਂ ਮਨਾਉਂਦੇ, ਫੇਰ ਉਹ ਮੰਨਦੀ ਨਾ, ਫੇਰ ਉਹ ਕੰਮ ਬਾਹਲਾ ਕਰਦੀ। ਫੇਰ ਅੱਜ ਪ੍ਰੀਤ ਨਾਲ ਕੰਮ ਕਰਾਉਂਦੀ, ਬੇਲਾਂ ਤਾਹਾਂ ਬੰਨ੍ਹਦੀਆਂ ਏ।